ਪੰਜਾਬ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਲਈ ਵੱਡੀ ਗੇਮ ਲੱਗੀ ਹੈ ਤੇ ਗੇਮ ਲਾ ਗਈ ਹੈ ਬੀਜੇਪੀ। ਸੋ ਪੰਜਾਬ ਤੋਂ ਬਾਅਦ ਜਦੋਂ ਮੇਅਰ ਦੀ ਚੋਣ ਲਈ ਪੂਰਾ ਤਾਣਾ ਬਾਣਾ ਬੁਣਿਆ ਜਾ ਚੁੱਕਿਆ ਸੀ, ਪੂਰਾ ਜਿਹੜਾ ਜ਼ੋਰ ਅਜਮਾਇਸ਼ ਹੋ ਰਹੀ ਸੀ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਸੀ। ਇਸੇ ਦੇ ਚੱਲਦਿਆਂ ਸਭ ਦੀਆਂ ਕਿਆਸਰਾਈਆਂ ਇਹ ਕਹਿੰਦੀਆਂ ਸਨ, ਸਾਰੇ ਰਾਜਨੀਤਿਕ ਮਾਹਰ ਇਹ ਕਹਿੰਦੇ ਸਨ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਏਗਾ। ਦੱਸ ਦਈਏ ਕਿ ਪੰਜਾਬ ਨੂੰ ਛੱਡ ਕੇ ਹੋਰ ਸਾਰੇ ਸਟੇਟਾਂ ਦੇ ਵਿੱਚ, ਹੋਰ ਸਾਰੀਆਂ ਯੂਟੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਇੰਡੀਆ ਗੱਠਜੋੜ ਦਾ ਹਿੱਸਾ ਨੇ ਤੇ ਉੱਥੇ ਉਹਨਾਂ ਨੂੰ ਇੰਡੀਆ ਗੱਠਜੋੜ ਦੇ ਪ੍ਰੋਟੋਕਾਲ ਦੇ ਤਹਿਤ ਇੱਕ ਦੂਸਰੇ ਨੂੰ ਸਮਰਥਨ ਦੇਣਾ ਪੈਂਦਾ। ਤਾਂ ਚੰਡੀਗੜ੍ਹ ਦੇ ਵਿੱਚ ਜਿਉਂ ਹੀ ਮੇਅਰ ਦਾ ਇਹ ਸਾਰਾ ਤਾਣਾ ਬਾਣਾ ਸ਼ੁਰੂ ਹੋਇਆ, ਮੇਅਰ ਦੀ ਚੋਣ ਲਈ ਜਦੋਂ ਇਹ ਸਾਰਾ ਕੰਮ ਸ਼ੁਰੂ ਹੋਇਆ, ਤਾਂ ਉਸ ਤੋਂ ਬੇਸ਼ੱਕ ਇੱਕ ਦੋ ਦਿਨ ਪਹਿਲਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵਿਚਾਲੇ ਥੋੜਾ ਖਟਮਿੱਠਾ ਮਾਹੌਲ ਵੀ ਦੇਖਣ ਨੂੰ ਮਿਲਿਆ। ਇਸ ਤਰ੍ਹਾਂ ਦੇ ਬਿਆਨ ਵੀ ਆਏ ਕਿ ਅਸੀਂ ਇਹਨਾਂ ਦਾ ਸਾਥ ਨਹੀਂ ਦੇਵਾਂਗੇ, ਅਸੀਂ ਇਹਨਾਂ ਨੂੰ ਸਮਰਥਨ ਨਹੀਂ ਕਰਾਂਗੇ, ਅਸੀਂ ਹਾਈ ਕਮਾਂਡ ਨੂੰ ਅਪੀਲ ਕਰਾਂਗੇ ਕਿ ਇਹਨਾਂ ਨਾਲ ਮਿਲ ਕੇ ਨਾ ਚੱਲਿਆ ਜਾਵੇ। ਪਰ ਅੱਜ ਜਿਉਂ ਹੀ ਚੋਣ ਸ਼ੁਰੂ ਹੋਈ, ਅੱਜ ਜਿਉਂ ਹੀ ਮੇਅਰ ਦੀ ਚੋਣ ਲਈ, ਸੀਨੀਅਰ ਡਿਪਟੀ ਮੇਅਰ ਦੀ ਚੋਣ ਲਈ, ਡਿਪਟੀ ਮੇਅਰ ਦੀ ਚੋਣ ਲਈ ਕੰਮ ਸ਼ੁਰੂ ਹੋਇਆ, VOTING ਸ਼ੁਰੂ ਹੋਈ, ਤਾਂ ਉਦੋਂ ਗੇਮ ਬੀਜੇਪੀ ਲਾ ਗਈ। ਬੀਜੇਪੀ ਜਿਹਦੇ ਕੋਲ ਬਹੁਮਤ ਦੇ ਅੰਕੜੇ ਦੇ ਨੇੜੇ ਤੇੜੇ ਵੀ ਕੋਈ ਅੰਕੜਾ ਨਹੀਂ ਸੀ, ਜਦ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਕੋਲ ਬਹੁਮਤ ਹੈਗਾ ਸੀ। ਉੱਨੀ ਦੇ ਕਰੀਬ ਉਹਨਾਂ ਕੋਲ ਕੌਂਸਲਰ ਸਨ, ਉੱਨੀ ਦੇ ਕਰੀਬ ਉਹਨਾਂ ਕੋਲ ਵੋਟਾਂ ਸਨ ਤੇ ਇੱਕ ਜੇਕਰ ਐਮਪੀ ਦੀ ਵੋਟ ਮਿਲਾ ਕੇ ਆਪਾਂ ਅੰਕੜਾ ਜੋੜੀਏ ਤਾਂ ਵੀਹ ਉਹਨਾਂ ਕੋਲ ਪੁਆਇੰਟ ਬਣਦੇ ਸਨ, ਵੀਹ ਉਹਨਾਂ ਕੋਲ ਸੀਟਾਂ ਬਣਦੀਆਂ ਸਨ। ਤਾਂ ਵੀਹ ਹੋਣ ਦੇ ਬਾਵਜੂਦ ਵੀ ਉਹ ਮੇਅਰ ਨਹੀਂ ਬਣਾ ਸਕੇ ਤੇ ਮੇਅਰ ਬਣਾ ਗਏ ਬੀਜੇਪੀ। ਬੀਜੇਪੀ ਦੀ ਵੱਡੀ ਗੇਮ ਲੱਗ ਗਈ ਆ। ਕਹਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਇੱਥੇ ਤਿੰਨ ਕ੍ਰਾਸ VOTING ਹੋਈਆਂ ਨੇ। ਕੌਣ ਨੇ ਉਹ ਤਿੰਨ ਜਿਨ੍ਹਾਂ ਨੇ ਇਹ ਗੇਮ ਘੁਮਾਤੀ? ਕੌਣ ਨੇ ਉਹ ਤਿੰਨ ਕੌਂਸਲਰ ਜਿਨ੍ਹਾਂ ਨੇ ਸਾਰੀ ਗੇਮ, ਸਾਰਾ ਪਾਲਾ ਜਿਹੜਾ ਬੀਜੇਪੀ ਦੇ ਹੱਕ ਦੇ ਵਿੱਚ ਭੁਗਤ ਗਿਆ ਤੇ ਮੇਅਰ ਬੀਜੇਪੀ ਦਾ ਬਣ ਗਿਆ? ਹਰਪ੍ਰੀਤ ਕੌਰ ਬਬਲਾ, ਉੱਨੀ ਵੋਟਾਂ ਦੇ ਨਾਲ ਹਰਪ੍ਰੀਤ ਕੌਰ ਬਬਲਾ ਬੀਜੇਪੀ ਦੇ ਮੇਅਰ ਬਣੇ ਨੇ। ਸੀਨੀਅਰ ਡਿਪਟੀ ਮੇਅਰ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਜਸਵੀਰ ਸਿੰਘ ਬੰਟੀ ਉੱਨੀ ਵੋਟਾਂ ਲੈ ਕੇ ਸੀਨੀਅਰ ਡਿਪਟੀ ਮੇਅਰ ਬਣੇ ਨੇ। ਡਿਪਟੀ ਮੇਅਰ ਵੀ ਕਾਂਗਰਸ ਦੀ ਝੋਲੀ ਦੇ ਵਿੱਚ ਪਿਆ ਇਹ ਸੀਟ ਵੀ, ਤਾਂ ਡਿਪਟੀ ਮੇਅਰ ਦੀ ਸੀਟ ਤਰੁਣ ਮਹਿਤਾ ਲੈ ਗਏ ਨੇ ਉੱਨੀ ਵੋਟਾਂ ਦੇ ਨਾਲ। ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਤਿੰਨੇ ਉੱਨੀ ਉੱਨੀ ਵੋਟਾਂ ਦੇ ਨਾਲ ਆਪਣੀਆਂ ਸੀਟਾਂ ਤੇ ਕਾਬਜ਼ ਹੋਏ ਨੇ। ਜੇਕਰ ਗੱਲ ਕਰੀਏ ਹਰਪ੍ਰੀਤ ਕੌਰ ਬਬਲਾ ਦੀ ਤਾਂ ਉੱਨੀ ਵੋਟਾਂ ਲਈਆਂ ਨੇ ਤੇ ਇਹਨਾਂ ਦੇ ਵਿਰੁੱਧ ਜੋ ਆਮ ਆਦਮੀ ਪਾਰਟੀ ਦੀ ਉਮੀਦਵਾਰ ਸੀ ਪ੍ਰੇਮਲਤਾ, ਉਸ ਨੂੰ ਸਤਾਰਾਂ ਵੋਟਾਂ ਪਈਆਂ ਨੇ। ਤੇ ਜੇਕਰ ਆਪਾਂ ਜਸਬੀਰ ਸਿੰਘ ਬੰਟੀ ਦੀ ਗੱਲ ਕਰੀਏ, ਜੋ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਬਣੇ ਨੇ, ਉਹਨਾਂ ਨੇ ਬੀਜੇਪੀ ਦੇ ਬਿਮਲਾ ਦੇਵੀ ਨੂੰ ਹਰਾਇਆ, ਬਿਮਲਾ ਦੇਵੀ ਨੂੰ ਸਤਾਰਾਂ ਵੋਟਾਂ ਪਈਆਂ ਨੇ। ਤੇ ਜੇਕਰ ਆਪਾਂ ਡਿਪਟੀ ਮੇਅਰ ਦੀ ਗੱਲ ਕਰੀਏ ਤਾਂ ਡਿਪਟੀ ਮੇਅਰ ਨੇ BJP ਦੇ ਲਖਵੀਰ ਸਿੰਘ ਬਿੱਲੂ ਨੂੰ ਸਤਾਰਾਂ ਵੋਟਾਂ ਨਾਲ ਹਰਾਇਆ ਗਾ। ਤਾਂ ਇਹ ਜਿਹੜਾ ਅੰਕੜਾ ਹੈ, ਇਹ ਜਿਹੜੀ ਇੱਕ ਸਾਰੀ ਗੇਮ ਘੁੰਮੀ ਆ, ਕਿਤੇ ਨਾ ਕਿਤੇ ਜਿਹੜੇ ਸਿਆਸੀ ਮਾਹਿਰ ਨੇ ਉਹ ਸ਼ਾਇਦ ਇਹ ਵੀ ਕਿਆਸਰਾਈਆਂ ਲਾ ਰਹੇ ਨੇ ਕਿ ਇਸ ਸਾਰੇ ਦੇ ਵਿੱਚ BJP ਤੇ ਕਾਂਗਰਸ ਰਲ ਕੇ ਗੇਮ ਕਰ ਗਏ ਨੇ, ਤਾਂ ਕਿ ਆਮ ਆਦਮੀ ਪਾਰਟੀ ਨੂੰ ਕੋਈ ਸੀਟ ਨਾ ਮਿਲੇ, ਤਾਂ ਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਜਿਹੜੀ ਸੀਟ ਆ ਉਹ ਕਾਂਗਰਸ ਦੀ ਝੋਲੀ ਦੇ ਵਿੱਚ ਪੈ ਜੇ ਤੇ ਮੇਅਰ BJP ਕੋਲ ਰਹਿ ਜੇ। ਹਾਲੇ ਇਸ ਦੇ ਪਿੱਛੇ ਉਹ ਕੌਣ ਤਿੰਨ ਚਿਹਰੇ ਨੇ, ਉਹ ਕੌਣ ਤਿੰਨ ਕੌਂਸਲਰ ਨੇ ਜਿਨ੍ਹਾਂ ਨੇ ਇਹ ਸਾਰੀ ਗੇਮ ਘੁਮਾਈ ਆ, ਜਿਨ੍ਹਾਂ ਨੇ ਕ੍ਰਾਸ VOTING ਕੀਤੀ ਆ, ਇਹ ਹਾਲੇ ਸਾਹਮਣੇ ਆਏਗਾ। ਸਿਆਸੀ ਮਾਹਿਰ ਆਪਣੇ ਆਪਣੇ ਤੁੱਕੇ ਲਾ ਰਹੇ ਨੇ, ਪਰ ਅੱਜ ਇੱਕ ਬਹੁਤ ਵੱਡਾ ਖੇਲਾ ਹੋਇਆ ਹੈਗਾ, ਬਹੁਤ ਵੱਡੀ ਇੱਕ ਗੇਮ ਲੱਗੀ ਆ। BJP ਨੇੜੇ ਤੇੜੇ ਵੀ ਨਹੀਂ ਸੀ ਆਪਣਾ ਮੇਅਰ ਬਣਾਉਣ ਦੇ, ਕਿਉਂਕਿ BJP ਕੋਲ ਸੋਲਾਂ ਕੌਂਸਲਰ ਸਨ, ਆਮ ਆਦਮੀ ਪਾਰਟੀ ਕੋਲ ਤੇਰਾਂ, ਕਾਂਗਰਸ ਕੋਲ ਛੇ। ਇਹ ਅੰਕੜਾ ਸੀ ਉੱਥੋਂ ਦੀ ਸਾਰੀ ਕੌਂਸਲਰਸ ਦਾ, ਪਰ ਵੱਡੀ ਗੇਮ BJP ਨੇ ਖੇਡੀ ਆ। ਤਾਂ BJP ਜੋ ਕਿ ਕੇਂਦਰ ਦੀ ਸੱਤਾ ਤੇ ਕਾਬਜ਼ ਹੈ, ਯੂਟੀ ਦੇ ਵਿੱਚ ਆਪਣੀ ਵੱਡੀ ਗੇਮ ਲੱਗੀ ਆ। ਇਹ ਜਿਹੜੀ ਚੰਡੀਗੜ੍ਹ ਦੇ ਵਿੱਚ ਗੇਮ ਹੋਈ ਆ, ਕੌਂਸਲਰ ਨੇ ਕ੍ਰਾਸ VOTING ਕੀਤੀ ਆ ਜਾਂ ਕਿੱਥੇ ਸਾਰਾ ਖੇਡ ਵਿਗੜਿਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਤੁਹਾਨੂੰ ਕੀ ਲੱਗਦਾ ਹੈ ਕਿ ਕਿੱਥੇ ਸਾਰਾ ਖੇਡ ਵਿਗੜਿਆਗਾ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।